ਜਲੰਧਰ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਤੋਂ ਚਾਰ ਹੋਰ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚ ਇੱਕ ਬੱਚਾ ਵੀ ਸ਼ਾਮਲ ਹੈ। ਹਾਦਸੇ ਦੇ ਬਾਅਦ ਪੁਲਿਸ ਦੀ ਟੀਮ ਮੌਕੇ ਤੇ ਪਹੁੰਚ ਗਈ ਸੀ। ਇਹ ਹਾਦਸਾ ਇਸ ਹੱਦ ਤੱਕ ਭਿਆਨਕ ਸੀ ਕਿ ਗੱਡੀ ਦੇ ਸਾਰੇ ਪੁਰਜ਼ੇ ਟੁੱਟ ਗਏ ਸਨ ਅਤੇ ਮਰਨ ਵਾਲਿਆਂ ਨੂੰ ਕਾਰ ਨੂੰ ਕੱਟ ਕੇ ਬਾਹਰ ਕੱਢਿਆ ਗਿਆ। ਕ੍ਰਾਈਮ ਸੀਨ ਤੇ ਪੁਲਿਸ ਅਧਿਕਾਰੀ ਤੇ ਐਸਐਸਐਫ ਦੀ ਟੀਮ ਪਹੁੰਚੀ ਸੀ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਹਾਦਸਾ ਦੋ ਗੱਡੀਆਂ ਤੇ ਇੱਕ ਟਰੱਕ ਦੇ ਵਿਚਾਲੇ ਹੋਇਆ ਸੀ। ਹਾਦਸੇ ਤੋਂ ਬਾਅਦ ਟਰੱਕ ਚਲਾਉਣ ਵਾਲਾ ਦੋਸ਼ੀ ਟਰੱਕ ਨੂੰ ਛੱਡ ਕੇ ਮੌਕੇ ਤੋਂ ਭੱਜ ਗਿਆ। ਸਾਰੇ ਵਾਹਨ ਅੰਮ੍ਰਿਤਸਰ ਵੱਲੋਂ ਆ ਰਹੇ ਸਨ। ਟੱਕਰ ਦੇ ਬਾਅਦ ਟਰੱਕ ਦੂਜੇ ਪਾਸੇ ਚਲ ਗਿਆ ਤੇ ਪਲਟ ਗਿਆ। ਹਾਦਸੇ ਦੇ ਤੁਰੰਤ ਬਾਅਦ ਮੌਕੇ ਤੇ ਮੌਜੂਦ ਰਾਹਗੀਰਾਂ ਨੇ ਸਹਾਇਤਾ ਕਰਦਿਆਂ ਸਾਰੇ ਲੋਕਾਂ ਨੂੰ ਗੱਡੀ ਤੋਂ ਬਾਹਰ ਕੱਢਿਆ ਤੇ ਹਸਪਤਾਲ ਭੇਜਣ ਦਾ ਕੰਮ ਸ਼ੁਰੂ ਕੀਤਾ।
ਇਹ ਭਾਈ ਅੰਮ੍ਰਿਤਸਰ ਵੱਲੋਂ ਆਂਦੇ ਪਏ ਸੀ ਤੇ ਟਰੱਕ ਸਾਈਡ ਸੂਡ ਜਾਂ ਵੱਜੀ ਆ, ਕੁਛ ਹੋਇਆ ਵਾ ਤੇ ਇਹ ਗੱਡੀ ਪਲਟ ਗਈ ਇੱਥੇ।
ਜੀ, ਕਿੰਨੇ ਜਾਣੇ ਸੀ ਇੱਥੇ ਗੱਡੀ?
ਸੱਤ ਜਣੇ।
ਕਿੰਨੇ ਜਾਣੇ? ਕਿਸੇ ਜਾਨੀ ਨੁਕਸਾਨ ਵੀ ਹੋਇਆ?
ਵੀ ਦੋ ਦੱਸਦੇ ਪਏ ਆ ਵੀ ਦੋ ਲੇਡੀਜ਼, ਇੱਕ ਬੱਚੇ ਦੀ ਡੈਥ ਹੋ ਗਈ।
ਇੱਕ ਇੱਕ ਕੋਈ ਅਹ, ਕਿਹਦੇ ਨਾਲ ਟੱਕਰ ਹੋਈ ਹੈ?
ਟਰੱਕ ਨਾਲ ਹੋਈ।
ਟਰੱਕ ਨਾਲ ਹੋਈ ਹੈ। ਕੀ ਇਹ ਸਾਈਡ ਮੰਗਣ ਨੂੰ ਹੋਈ ਹੈ?
ਨਹੀਂ ਨਹੀਂ ਭਾਈ, ਇਹ ਓਵਰਲੋਡ ਵੀ ਝੋਨਾ ਸੀ, ਇਹ ਵੀ ਦਿਖਦਾ ਪਿਆ, ਉਹ ਦੇਖੋ ਕਿੰਨਾ ਝੋਨਾ।
ਜੋ ਹਾਲਾਤ ਦੇਖਣ ਨੂੰ ਮਿਲਿਆ, ਗੱਡੀ ਦੇ ਚੂਰੋ ਚੂਰ ਹੋ ਚੁੱਕੀ ਹੋਈ ਹੈ।
ਇਹ ਤਾਂ ਭਾਈ ਹੁਣ ਇਹ ਗੈਸ ਕਟਿੰਗ ਨਾਲ ਕੱਢ ਕੇ ਕੱਢਿਆ ਇਹਨਾਂ ਕੱਟ ਕੇ।
ਤੁਸੀਂ ਮੌਕੇ ਤੇ?
ਆਪਾਂ ਇੱਥੇ ਹੀ ਸੀ।
ਇਹ ਅੱਧਾ ਘੰਟਾ ਘੰਟਾ ਹੋ ਗਿਆ ਭਾਜੀ। ਉਧਰੋਂ ਗੱਡੀ ਜਾਣ ਦੀ, ਉਧਰੋਂ ਓਵਰਸਾਈਡ ਲੱਗੀ ਆ, ਘੁੰਮ ਕੇ ਗੱਡੀ ਇੱਧਰ ਆ ਗਈ। ਪਹਿਲਾਂ ਵੱਜੀ ਉਹਦੇ ਖੰਭੇ ਦੇ ਵਿੱਚ, ਖੰਭੇ ਤੋਂ ਮੁੜ ਕੇ ਇੱਧਰ ਨੂੰ ਆ ਗਈ।
ਜੀ, ਕਿੰਨੇ ਜਾਣੇ ਸੀ ਇਸ ਗੱਡੀ?
ਖੰਭੇ ਦੇ ਲੱਗ ਕੇ। ਇਹ ਗੱਡੀ 'ਚ ਛੇ ਜਾਂ ਸੱਤ ਜਣੇ ਸਵਾਰ ਸੀ ਇਹਦੇ ਵਿੱਚ ਫਿਲਹਾਲ ਤੱਕ ਦੱਸ ਜਿਹੜੇ ਵਿੱਚ।
ਜਾਨੀ ਨੁਕਸਾਨ ਹੋਇਆ ਕਿਸੇ?
ਹਾਂਜੀ, ਜਾਨੀ ਨੁਕਸਾਨ ਜਿਹੜੇ ਜਿਹੜੇ ਹਾਲਾਤ ਤੋਂ ਲੱਗਣ ਡਿਆ ਸੀ, ਤਿੰਨ ਜਣਿਆਂ ਦੀ ਡੈਥ ਹੋ ਚੁੱਕੀ ਹੈ ਲੱਗਦਾ ਜਦੋਂ, ਬਾਕੀ ਇਲਾਜ ਚੱਲਣ ਡਿਆ ਬਾਕੀਆਂ ਦਾ।
ਜੀ, ਤੇ ਟਰੱਕ ਵਾਲਾ ਫੜ ਲਿਆ ਸੀ ਮੌਕੇ?
ਟਰੱਕ ਵਾਲਾ ਮੌਕੇ ਤੋਂ ਫਰਾਰ ਹੋ ਗਿਆ।
ਦੱਸਿਆ ਜਾ ਰਿਹਾ ਲੁਧਿਆਣੇ ਤੋਂ ਆ ਰਹੀ ਸੀ ਤੇ ਕਿਹੜੀ ਆਰਟੀਗਾ ਉਹ ਪਲਟ ਕੇ ਦੂਸਰੀ ਜਗ੍ਹਾ।
ਹਾਂਜੀ, ਬਿਲਕੁਲ ਬਿਲਕੁਲ ਇੱਦਾਂ ਹੀ ਹੋਇਆ ਜੀ, ਪਲਟ ਕੇ ਇੱਧਰਲੀ ਸਾਈਡ ਆ ਗਈ। ਰਾਹਗੀਰਾਂ ਲੋਕਾਂ ਨੇ ਬਹੁਤ ਸਾਥ ਦਿੱਤਾ, ਜਿਹੜੇ ਫਟਾਫਟ ਕੱਟ ਕੇ ਬਾਹਰ ਕੱਢ ਕੇ ਹਸਪੀਟਲ ਪਹੁੰਚਾਇਆ।
ਤੁਸੀਂ ਵੀ ਮੌਕੇ ਤੇ ਸੀ?
ਮੌਕੇ ਤੇ ਮੈਂ ਫਿਲਹਾਲ ਮੌਕੇ ਤੇ ਸੀ ਤੇ ਲੰਘਣ ਡਿਆ ਸੀ, ਮੈਂ ਦੇਖ ਕੇ ਰਾਹ ਰੁਕ ਗਿਆ। ਫਿਰ ਕਰੇਨ ਵਾਲੇ ਨੇ ਕਾਫੀ ਸਾਥ ਦਿੱਤਾ, ਪੁਲਿਸ ਨੇ, ਪਬਲਿਕ ਨੇ।
ਮਾਮਲਾ ਇਹ ਹੋਇਆ ਜੀ, ਅੰਮ੍ਰਿਤਸਰ ਸਾਈਡ ਤੋਂ ਟੂਵਰਡਸ ਲੁਧਿਆਣਾ ਇੱਕ ਟਰੱਕ ਤੇ ਅ, ਆਰਟੀਗਾ ਗੱਡੀ ਜਾ ਰਹੀ ਸੀ, ਦੋਨਾਂ ਦਾ ਐਕਸੀਡੈਂਟ ਹੋਇਆ। ਕਾਰ ਦੇ ਵਿੱਚ ਟੋਟਲ ਸੱਤ ਜਣੇ ਸਵਾਰ ਸੀ, ਦੋ ਬੱਚੇ, ਤਿੰਨ ਲੇਡੀਜ਼, ਦੋ ਜੈਂਟਸ। ਜੈਂਟਸ ਦੋ ਬਿਲਕੁਲ ਠੀਕ ਨੇ, ਬਾਕੀ ਇੰਜਰਡ ਨੇ। ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਦਾ ਕੀਤਾ, ਕਪੂਰ ਹਸਪੀਟਲ। ਉਹ
ਕਿੰਨੇ
ਜੀ, ਗੱਡੀ ਦੇ ਵਿੱਚ ਕਿੰਨੇ ਜਣੇ ਸਵਾਰ ਸੀਗੇ?
ਟੋਟਲ ਸੱਤ ਸਵਾਰ ਸੀਗੇ, ਤਿੰਨ ਲੇਡੀ ਸੀਗੀਆਂ, ਦੋ ਜੈਂਟਸ, ਦੋ ਬੱਚੇ।
ਇਹਦੇ ਵਿੱਚ ਡੈਥ ਕਿੰਨੇ ਜਣੇ ਦੀ?
ਕਿੰਨੇ ਜਾਣਿਆਂ ਦੀ ਡੈਥ?
ਹਜੇ ਡੈਥ ਬਾਰੇ ਨਹੀਂ ਕਿਹਾ ਜਾ ਸਕਦਾ। ਅਸੀਂ ਜੋ ਵੀ ਇੰਜਰਡ ਸੀਗੇ ਪਰਸਨ, ਉਹਨਾਂ ਨੂੰ ਅਸੀਂ ਅ, ਕਾਰ ਦੇ ਵਿੱਚੋਂ ਕਟਰ ਦੇ ਨਾਲ ਕੱਢ ਕੇ ਹਸਪੀਟਲ, ਕਪੂਰ ਹਸਪੀਟਲ ਆ, ਉੱਥੇ ਪਹੁੰਚਦਾ ਕਰ ਦਿੱਤਾ ਜੀ।
ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਪਤਾ ਚੱਲਿਆ, ਗੱਡੀ ਕਿੱਧਰੋਂ ਆ ਰਹੀ ਸੀ, ਟਰੱਕ ਕਿੱਥੋਂ ਆ ਰਿਹਾ ਸੀ?
ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਇਹ ਪਤਾ ਲੱਗਿਆ ਜੀ, ਅੰਮ੍ਰਿਤਸਰ ਤੋਂ ਦੋਨੋਂ ਗੱਡੀਆਂ ਆ ਰਹੀਆਂ ਸੀ, ਟਰੱਕ ਵੀ ਅੰਮ੍ਰਿਤਸਰ ਵੱਲ ਤੋਂ ਆ ਰਿਹਾ ਸੀਗਾ ਔਰ ਕਾਰ ਵੀ ਉਧਰੋਂ ਆ ਰਹੀ ਸੀ। ਇਹ ਟੂਵਰਡਸ ਲੁਧਿਆਣਾ ਵੱਲ ਜਾ ਰਹੇ ਸੀ।
ਕੀ ਸਾਈਡ ਵੱਜੀ ਹੈ, ਉਹਦੇ ਕਾਰਨ ਅਹ, ਕਿਹੜਾ ਟੱਕਰ ਹੋਈ?
ਨਹੀਂ, ਹਜੇ ਕੁਝ ਕਿਹਾ ਨਹੀਂ ਜਾ ਸਕਦਾ ਇਨਵੈਸਟੀਗੇਸ਼ਨ ਦਾ।
ਟਰੱਕ ਚਾਲਕ ਹਿਰਾਸਤ 'ਚ ਲੈ ਲਿੱਤਾ ਗਿਆ?
ਨਹੀਂ, ਚਾਲਕ ਮੌਕੇ ਤੋਂ ਫਰਾਰ ਹੋ ਗਿਆ ਜੀ।
ਮੌਕੇ ਤੋਂ ਫਰਾਰ।
ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਜੀ, ਅਕੋਰਡਿੰਗ ਟੂ ਲਾਅ ਬਣਦੀ ਕਾਰਵਾਈ ਕਰਾਂਗੇ।